ਹੁਣ 90 ਸਾਲ ਦੀ ਉਮਰ ਮੇਰੀ। ਆਹ ਵੇਚ ਵੇਚ ਕੇ ਗੱਡੀ ਗੱਡੀ, ਇਹ ਨਾ ਹੋਵੇ ਤਾਂ ਮੈਂ ਭੁੱਖਾ ਮਰ ਜਾਵਾਂ।
ਹਾਂਜੀ। 90 ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਦਾ ਹੌਸਲਾ ਦੇਖੋ ਕਿੰਨਾ ਹੈ ਕਿ ਸਰੀਰ ਕੰਮ ਨਹੀਂ ਕਰਦਾ ਔਰ ਪਰਿਵਾਰ ਦੇ ਵਿੱਚ ਇਹਨਾਂ ਦੀ ਧਰਮ ਪਤਨੀ ਦੀ ਡੈਥ ਹੋ ਚੁੱਕੀ ਹੈ, ਬੱਚੇ ਸਾਰੇ ਆਪਣੇ ਆਪਣੇ ਆਹਰੇ ਲੱਗੇ ਹੋਏ ਨੇ, ਇੱਕ ਪੋਤੀ ਨਾਲ ਰਹਿੰਦੀ ਹੈ ਤੇ ਸਿਰਫ ਆਪਣੇ ਦਮ ਤੇ ਹੀ ਇਹ ਤਸਵੀਰਾਂ ਬਣਾਉਂਦੇ ਨੇ। ਦੇਖੋ, ਮਾਤਾ ਜੀ ਨੂੰ ਕੀ ਹੋਇਆ?
ਬਸ ਜੀ, ਜੋ ਕੁਦਰਤ ਨੇ ਕਰਨਾ ਹੈ।
ਬਾਬਾ ਜੀ, ਸ਼ੁਰੂ ਤੋਂ ਹੀ ਇਦਾਂ ਦੇ ਹਾਲਾਤ ਸੀ ਘਰ ਪਰਿਵਾਰ ਦੇ ਜਾਂ ਪਹਿਲੇ ਸਹੀ ਸੀ?
ਨਹੀਂ ਜੀ, ਬੜੇ ਚੰਗੇ ਸੀ।
ਸ਼ੇਰਾਂ ਵਾਲੀ ਮਾਤਾ ਦੀ ਫੋਟੋ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ, ਸਰਸਵਤੀ ਮਾਤਾ ਦੀ ਫੋਟੋ, ਇਹ ਸਾਰੀਆਂ ਬਾਬਾ ਜੀ ਨੇ ਆਪਣੇ ਹੱਥੀਂ ਬਣਾਈਆਂ ਹੋਈਆਂ ਨੇ।
ਬਹੁਤ।
ਅਕਸਰ ਅਸੀਂ ਮਾਲਾਂ 'ਚ ਜਾਂਦੇ ਹਾਂ ਤੇ ਖਰੀਦਦਾਰੀ ਕਰਦੇ ਹਾਂ, ਕਦੀ ਬਾਰਗਨਿੰਗ ਵੀ ਨਹੀਂ ਕਰਦੇ ਉੱਥੇ, ਜੋ ਵੀ ਪ੍ਰਿੰਟ ਰੇਟ ਹੁੰਦਾ ਅਸੀਂ ਲੈ ਕੇ ਆ ਜਾਂਦੇ ਹਾਂ। ਪਰ ਅਸੀਂ ਅਜਿਹੇ ਗਰੀਬਾਂ ਦੇ ਨਾਲ ਹਮੇਸ਼ਾ ਬਾਰਗਨਿੰਗ ਕਰਦੇ ਹਾਂ। ਪਹਿਲੀ ਗੱਲ ਤਾਂ ਖਰੀਦਦੇ ਹੀ ਨਹੀਂ, ਦੇਖ ਕੇ ਹੀ ਦੂਰੋਂ ਚਲ ਜਾਂਦੇ, ਜਿੱਥੇ ਚਕਾਚੌਂਧ ਹੁੰਦੀ ਉੱਥੇ ਜਾਂਦੇ ਆ ਲੋਕ। ਇਹੋ ਜਿਹੇ ਹਾਲਾਤਾਂ 'ਚ ਤਾਂ ਰਹਿਣਾ ਵੀ ਔਖਾ ਹੈ। ਹੌਸਲਾ ਰੱਖੋ ਬਾਬਾ ਜੀ, ਹੌਸਲਾ ਰੱਖੋ। ਅੱਛਾ, ਤੁਹਾਡਾ ਪੁੱਤਰ ਜਿਹੜਾ ਜਵਾਨ ਆ, ਉਹ ਕੁਛ ਨਹੀਂ ਕਰਦਾ? ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਸੁਣਿਆ ਹੋਣਾ ਹੈ ਕਿ ਗਰੀਬੀ ਜਿਹੜੀ ਹੁੰਦੀ ਹੈ, ਨੱਕੋਂ ਲੀਕਾਂ ਕਢਾ ਦਿੰਦੀ ਹੈ। ਗਰੀਬੀ ਦੇ ਵਿੱਚ ਇਨਸਾਨ ਉਹ ਕੁਝ ਕਰ ਜਾਂਦਾ ਹੈ ਜੋ ਨਹੀਂ ਕਰਨਾ ਚਾਹੁੰਦਾ। ਗਰੀਬੀ ਮੰਗਣਾ ਸਿਖਾਉਂਦੀ ਹੈ, ਗਰੀਬੀ ਤਰਲੇ ਕਰਨਾ ਸਿਖਾਉਂਦੀ ਹੈ, ਗਰੀਬੀ ਖੜੇ ਹੋਣਾ ਸਿਖਾਉਂਦੀ ਹੈ ਆਪਣੇ ਪੈਰਾਂ ਤੇ। ਸੋ ਅਜਿਹੀ ਇੱਕ ਮਿਸਾਲ ਅਸੀਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਜੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਬਾਬਾ ਜੀ ਨੇ ਇਹ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਬੇਟਾ ਹੈ, ਬੇਟੀ ਹੈ ਤੇ ਇਹਨਾਂ ਦੀ ਵਾਈਫ ਦੀ ਪਿੱਛੇ ਕੁਝ ਦਿਨਾਂ ਦੇ ਵਿੱਚ ਡੈਥ ਹੋ ਗਈ ਹੈ। ਵਾਈਫ ਦੀ ਇਹਨਾਂ ਨੇ ਕਾਫੀ ਦੇਰ ਤੱਕ, ਕਹਿੰਦੇ ਨਾ, ਸਾਂਭ ਸੰਭਾਲ ਕੀਤੀ, ਕਿਉਂਕਿ ਉਹ ਬਹੁਤ ਸਰੀਰਕ ਤੌਰ ਤੇ ਬਹੁਤ ਬਿਮਾਰ ਸੀ। ਸੋ ਹੁਣ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ।
ਬਾਬਾ ਜੀ, ਪਹਿਲੇ ਇਹ ਦੱਸੋ, ਮਾਤਾ ਜੀ ਨੂੰ ਕੀ ਹੋਇਆ?
ਬਸ ਜੀ, ਜੋ ਕੁਦਰਤ ਨੇ ਕਰਨਾ ਹੈ। ਬਥੇਰਾ ਇਲਾਜ ਕੀਤਾ, ਕੁਛ ਬਣਿਆ ਨਹੀਂ। ਕਿਤੇ ਇੱਧਰ ਖੜਿਆ, ਕਈ ਜਗ੍ਹਾ ਤੇ ਖੜਿਆ, ਜਿੱਥੇ ਜਿੱਥੇ ਕਹਿ ਕੇ ਉੱਥੇ ਖੜਿਆ। ਉੱਥੇ ਨੂਰਪੁਰ ਖੜਿਆ, ਫਿਰ ਇੱਥੇ ਡੇਹਲੋਂ।
ਉਹਦੇ ਲੰਨਾ ਰੰਗਵਾਲ, ਉੱਥੇ ਉਹਦਾ ਦਿੱਤਾ ਸੀ। ਤੇ ਏਦਾਂ ਬੈਠੇ ਬੈਠੇ ਹੀ ਉਹਨੇ ਕਿਹਾ ਵੀ ਇੱਕ ਗੱਲ ਕਹੀ, ਇਸ ਮੁੰਡੇ ਦਾ ਹੱਥ ਨਾ ਲਵਾ ਮੈਨੂੰ। ਤੇ ਨਾ ਮੈਨੂੰ ਖੜਿਓ, ਇੱਥੇ ਮੇਰੀ ਫੋਟੋ। ਕੀਰਤਪੁਰ ਲੈ ਗਏ, ਉੱਥੇ ਪ੍ਰਸਾਦਾ ਪ੍ਰਸੂਦਾ ਕਰਾਤਾ ਸੀ ਇੱਥੇ। ਜੋ ਕੁਛ ਸਾਡਾ ਬਣਦਾ ਸੀ ਬਸ।
ਬਾਬਾ ਜੀ, ਸ਼ੁਰੂ ਤੋਂ ਹੀ ਏਦਾਂ ਦੇ ਹਾਲਾਤ ਸੀ ਘਰ ਪਰਿਵਾਰ ਦੇ ਜਾਂ ਪਹਿਲੇ ਸਹੀ ਸੀ?
ਨਹੀਂ ਜੀ, ਬੜੇ ਚੰਗੇ ਸੀ। ਮੈਂ ਕੰਮ ਕਰਦਾ ਸੀ ਮੁੰਡੇ ਵਾਂਗੂ। ਮਕਾਨ ਆਪਣੇ ਹੱਥੀਂ ਬਣਾਏ ਸੀ। ਹੁਣ ਤੱਕ ਕੱਖ ਨਹੀਂ ਹੁੰਦਾ, ਇੱਟ ਨਹੀਂ ਚੁੱਕ ਹੁੰਦੀ। ਹੁਣ ਆਹ ਕੰਮ ਰਹਿੰਦਾ ਹੈ। ਸਾਡੇ ਬਾਬਾ ਜੀ ਦੇ ਅੱਗੇ ਬੇਨਤੀ ਹੈ ਵੀ ਜਿਸ ਤਰ੍ਹਾਂ ਇਹ ਬੜਾ ਮੈਨੂੰ ਦਰਦ ਪੈਂਦਾ, ਇਹਦਾ ਪੋਚਾ ਪਾਚਾ ਕਰ ਦੇਣ। ਆਹ 1500, 15,000 ਮੈਨੂੰ ਦੇ ਕੇ ਗਏ। ਆਹ ਭਰਤੀ ਪਵਾਤੀ ਆ। ਭਰਤੀ ਪੈ ਗਈ ਆ, ਹੁਣ ਪੈਸੇ ਤੇ ਚਲੋ ਮੈਂ ਵੇਖੋ, ਹੁਣ 90 ਸਾਲ ਦੀ ਉਮਰ ਮੇਰੀ। ਆ ਵੇਚ ਵੇਚ ਕੇ, ਆਹ ਗੱਡੀ ਤੇ ਇਹ ਨਾ ਹੋਵੇ ਤਾਂ ਮੈਂ ਭੁੱਖਾ ਮਰ ਜਾਵਾਂ। ਮੈਂ ਹੁਣ ਜਾਨਾ ਵਾਂ ਦੋ ਵਾਰਾਂ। ਸਵੇਰੇ ਗਿਆ ਸੀ ਕਾਲੀ ਮੰਦਰ। ਹੁਣ ਜਾਵਾਂਗਾ ਪੁਲ ਤੇ। ਕੱਲ੍ਹ ਨੂੰ ਫੇਰ ਕਾਲੀ ਮੰਦਰ ਜਾਵਾਂਗਾ।
ਕਿੰਨੀ ਉਮਰ ਹੈ ਤੁਹਾਡੀ ਇਸ ਵੇਲੇ?
90 ਸਾਲ ਹੋ ਗਈ।
90 ਸਾਲ ਦੀ ਉਮਰ। ਹਾਂਜੀ। 90 ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਦਾ ਹੌਸਲਾ ਦੇਖੋ ਕਿੰਨਾ ਹੈ ਕਿ ਸਰੀਰ ਕੰਮ ਨਹੀਂ ਕਰਦਾ ਔਰ ਪਰਿਵਾਰ ਦੇ ਵਿੱਚ ਇਹਨਾਂ ਦੀ ਧਰਮ ਪਤਨੀ ਦੀ ਡੈਥ ਹੋ ਚੁੱਕੀ ਹੈ, ਬੱਚੇ ਸਾਰੇ ਆਪਣੇ ਆਪਣੇ ਆਹਰੇ ਲੱਗੇ ਹੋਏ ਨੇ, ਇੱਕ ਪੋਤੀ ਨਾਲ ਰਹਿੰਦੀ ਹੈ ਤੇ ਸਿਰਫ ਆਪਣੇ ਦਮ ਤੇ ਹੀ ਇਹ ਤਸਵੀਰਾਂ ਬਣਾਉਂਦੇ ਨੇ। ਦੇਖੋ, ਹੋਰ ਕਿਹੜੀ ਕਿਹੜੀ ਹੈ ਬਾਬਾ ਜੀ, ਤਸਵੀਰ ਦਿਖਾਇਓ। ਹੋਰ ਕਿਹੜੇ ਕਿਹੜੇ ਗੁਰੂ ਮਹਾਰਾਜ ਦੀ, ਮਾਤਾ ਰਾਣੀ ਦੀ ਹੈ ਹੋਰ?
ਮਾਤਾ ਰਾਣੀ।
ਤੁਸੀਂ ਦੇਖੋ, ਇਹ ਹੱਥੀਂ ਕੰਮ ਕਰਦੇ ਨੇ। ਇਹ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਸ਼ੇਰਾਂ ਵਾਲੀ ਮਾਤਾ ਦੀ ਫੋਟੋ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ, ਸਰਸਵਤੀ ਮਾਤਾ ਦੀ ਫੋਟੋ, ਇਹ ਸਾਰੀਆਂ ਬਾਬਾ ਜੀ ਨੇ ਆਪਣੇ ਹੱਥੀਂ ਬਣਾਈਆਂ ਹੋਈਆਂ ਨੇ।
ਬਹੁਤ
ਜਿਹੜੇ ਕਹਿੰਦੇ ਨੇ ਕਿਰਤੀ ਇਨਸਾਨ ਕਦੇ ਵੀ ਭੁੱਖਾ ਨਹੀਂ ਮਰਦਾ। ਦੇਖੋ, ਇਹ ਬਾਬਾ ਬਾਲਕ ਨਾਥ ਜੀ ਦੀ ਫੋਟੋ, ਇਹ ਕਿਰਤੀ ਇਨਸਾਨ ਦੀ ਹੀ ਨਿਸ਼ਾਨੀਆਂ ਨੇ ਕਿ 90 ਸਾਲ ਦੀ ਉਮਰ 'ਚ ਵੀ ਇਹ ਤਸਵੀਰਾਂ ਬਣਾ ਕੇ ਆਪਣਾ ਪੇਟ ਪਾਲਦੇ ਨੇ, ਮੰਦਿਰ ਦੇ ਬਾਹਰ ਇਹ ਸਟਾਲ ਲਗਾਉਂਦੇ ਨੇ। ਇਹੋ ਜਿਹੇ ਜਿਹੜੇ ਕਿਰਤੀ ਇਨਸਾਨ ਹੁੰਦੇ, ਇਹਨਾਂ ਦੇ ਕੋਲੋਂ ਸਾਨੂੰ ਜ਼ਰੂਰ ਕੁਛ ਨਾ ਕੁਛ ਖਰੀਦਣਾ ਚਾਹੀਦਾ ਹੈ ਤਾਂ ਜੋ ਇਹਨਾਂ ਦਾ ਦਾਲ ਫੁਲਕਾ ਕਿਤੇ ਨਾ ਕਿਤੇ ਚੱਲ ਸਕੇ, ਕਿਉਂਕਿ ਅਕਸਰ ਅਸੀਂ ਮੌਲਾਂ 'ਚ ਜਾਂਦੇ ਹਾਂ ਤੇ ਖਰੀਦਦਾਰੀ ਕਰਦੇ ਹਾਂ, ਕਦੀ ਬਾਰਗਨਿੰਗ ਵੀ ਨਹੀਂ ਕਰਦੇ ਉੱਥੇ, ਜੋ ਵੀ ਪ੍ਰਿੰਟ ਰੇਟ ਹੁੰਦਾ ਅਸੀਂ ਲੈ ਕੇ ਆ ਜਾਂਦੇ ਹਾਂ। ਪਰ ਅਸੀਂ ਅਜਿਹੇ ਗਰੀਬਾਂ ਦੇ ਨਾਲ ਹਮੇਸ਼ਾ ਬਾਰਗਨਿੰਗ ਕਰਦੇ ਹਾਂ, ਪਹਿਲੀ ਗੱਲ ਤਾਂ ਖਰੀਦਦੇ ਹੀ ਨਹੀਂ, ਦੇਖ ਕੇ ਹੀ ਦੂਰੋਂ ਚਲ ਜਾਂਦੇ, ਜਿੱਥੇ ਚਕਾਚੌਂਧ ਹੁੰਦੀ ਉੱਥੇ ਜਾਂਦੇ ਆ ਲੋਕ। ਪਰ ਅਜਿਹੇ ਜਿਹੜੇ ਇਨਸਾਨ ਜਿਨ੍ਹਾਂ ਨੂੰ ਸੱਚੀ 'ਚ ਤੁਹਾਡੇ ਸਪੋਰਟ ਦੀ ਲੋੜ ਹੈ, ਖਾਸ ਕਰ ਪੰਜਾਬੀਆਂ ਨੂੰ ਤਾਂ ਜ਼ਰੂਰ ਇਹੋ ਜਿਹੇ ਲੋਕਾਂ ਦੀ ਹੈਲਪ ਲਈ ਅੱਗੇ ਆਉਣਾ ਚਾਹੀਦਾ ਹੈ। ਬਾਬਾ ਜੀ, ਮੈਂ ਇਹ ਵੀ ਪੁੱਛੂੰਗੀ, ਹੁਣ ਤੁਸੀਂ ਇਸ ਵੇਲੇ ਇਹ ਤਸਵੀਰਾਂ ਹੀ ਬਣਾਉਂਦੇ ਹੋ?
ਕੈਲੰਡਰ ਪਏ ਆ ਜੀ ਇੱਥੇ।
ਅੱਛਾ, ਕੈਲੰਡਰ ਵੀ ਬਣਾਉਂਦੇ ਹੋ ਨਾਲ?
ਨਹੀਂ, ਲਿਆਉਣਾ।
ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਖਸਤਾ ਹਾਲਤ ਹੈ। ਹਾਲਾਂਕਿ ਕਈ ਐਨਜੀਓਜ਼ ਵੱਲੋਂ ਬਾਬਾ ਜੀ ਦਾ ਕਹਿਣਾ ਹੈ ਕਿ ਹੈਲਪ ਮਿਲੀ ਹੈ ਥੋੜ੍ਹੀ ਬਹੁਤ, ਘਰ ਦੇ ਵਿੱਚ ਭਰਤੀ ਪਈ ਹੈ, ਤੇ ਫਿਰ ਵੀ ਜਿਹੜੇ ਘਰ ਦੇ ਹਾਲਤ ਤੁਸੀਂ ਦੇਖ ਸਕਦੇ ਹੋ, ਕਿੰਨਾ ਬੁਰਾ ਹਾਲ ਹੈ ਘਰ ਦਾ। ਇਹ ਚਾਰੋਂ ਪਾਸੇ ਮਿੱਟੀ ਹੀ ਮਿੱਟੀ, ਇਦਾਂ ਲੱਗ ਰਿਹਾ ਜਿਵੇਂ ਅਸੀਂ ਕਿਸੇ ਖੰਡਰ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਹੋ ਜਿਹੇ ਹਾਲਾਤਾਂ ਦੇ ਵਿੱਚ ਬਾਬਾ ਜੀ ਦੀ ਕਾਬਿਲੇ ਤਾਰੀਫ ਹੈ ਬਾਬਾ ਜੀ ਦੀ ਕਿ ਰਹਿੰਦੇ ਪਏ ਨੇ, ਕਿਉਂਕਿ ਅਕਸਰ ਬਿਲਕੁਲ, ਇਹੋ ਜਿਹੇ ਹਾਲਾਤਾਂ 'ਚ ਤਾਂ ਰਹਿਣਾ ਵੀ ਔਖਾ ਹੈ। ਬਾਬਾ ਜੀ, ਹੁਣ ਤੁਸੀਂ ਕਿੰਨਾ ਕੁ ਕਮਾ ਲੈਂਦੇ ਹੋ ਸਾਰੇ ਦਿਨ 'ਚ?
ਦੇਖੋ ਜੀ, ਕਈ ਵਾਰ 200 ਬਣ ਜਾਂਦਾ, ਕਦੇ 300 ਬਣ ਜਾਂਦਾ। ਜਿਹਦੇ ਵਿੱਚ ਸਾਡੀ ਰੋਟੀ ਚੱਲ ਜਾਂਦੀ ਆ। ਚਾਹ ਰੋਟੀ ਨਾ ਚੱਲੇ, ਚਾਹ ਪਾਣੀ ਚੱਲ ਜਾਂਦਾ। ਕਈ ਦਾਨੀ ਉੱਥੋਂ ਹੀ ਆ ਜਾਂਦੇ ਆ। ਇੱਕ ਦਿਨ ਇੱਕ ਲੜਕੀ ਆਈ, ਉਹ ਗੱਡੀ ਖੜ੍ਹੀ ਕਰ ਗਈ, ਮੇਰੇ ਕੋਲ ਆ ਗਈ, ਕਹਿੰਦੀ, "ਬਾਬਾ ਜੀ, ਆਹ ਕੇਲੇ ਲਓ।" ਕੋਈ ਦਿਨ ਦਿਹਾੜ ਸੀ। ਇੱਕ ਦਰਜਨ ਕੇਲੇ ਰੱਖ ਤੇ। ਮੈਂ ਕਿਹਾ, "ਪੁੱਤ, ਇਹ ਕਿਹਨੇ ਖਾਣੇ?" ਮੇਰੀ ਇੱਕ ਪੋਤੀ ਆ। "ਬਾਬਾ ਜੀ, ਤੁਸੀਂ ਖਾ ਲਿਓ।" ਮੈਂ ਕਿਹਾ, "ਪੁੱਤ, ਮੇਰੇ ਦੰਦ ਹੈ ਨਹੀਂ।" ਆਪਣੀ ਧੀ ਸਮਝ ਕੇ ਰੱਖ। ਰੱਖ ਲੈ। ਮੇਰੀ ਨਾ ਨੌਕਰੀ ਲੱਗੀ, ਪਤਾ ਨਹੀਂ ਕਿਆ। ਮੈਂ, "ਠੀਕ ਹੈ ਬੇਟਾ, ਮਹਾਰਾਜ ਤੈਨੂੰ ਵਧਾਵੇ।" ਉਹ ਜੀ ਹਫ਼ਤੇ 2 ਹਫ਼ਤੇ ਬਾਅਦ ਆ ਗਈ। "ਬਾਬਾ, ਪਛਾਣਿਆ?" ਮੈਂ, "ਪੁੱਤ, ਪਛਾਣ ਲਿਆ।" ਫਿਰ ਹੁਣ ਰੋਟੀ ਦਾ ਕਿਵੇਂ ਚੱਲਦਾ? ਮੈਂ, "ਬੇਟਾ, ਰੱਬ ਚਲਾਉਂਦਾ।" ਮੇਰੀ ਨਾ ਨੌਕਰੀ ਲੱਗ ਗਈ ਆ, ਪ੍ਰਮੋਸ਼ਨ ਹੋ ਗਈ ਆ। ਮੈਨੂੰ ਤੁਹਾਡੇ ਤੇ ਵਿਸ਼ਵਾਸ ਹੋ ਗਿਆ। ਮੈਂ, "ਪੁੱਤ ਨਹੀਂ, ਮੇਰੀ ਉਮਰ 90 ਸਾਲ ਆ। ਮੈਂ ਜਿਹੜੀ ਗੱਲ ਕਹਿਣਾ ਕਿਸੇ ਵਾਸਤੇ, ਮਨੋਂ ਕਹਿਣਾ। ਬਿਲਕੁਲ। ਦਿਲੋਂ ਕਹਿਣਾ। ਰੱਬ ਤੈਨੂੰ ਵਧਾਵੇ। ਥੈਲੀ ਆਟੇ ਦੀ, ਬਾਬਾ ਜੀ ਲੈ ਲਓ, ਧੀ ਸਮਝ ਤੇ ਤੇਰੀ ਮਰਜ਼ੀ ਪੁੱਤ।
ਹੌਸਲਾ ਰੱਖੋ ਬਾਬਾ ਜੀ, ਹੌਸਲਾ ਰੱਖੋ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ ਵੈਰਾਗ ਹੈ, ਕਿਸ ਦੁੱਖ ਹੈ, ਇਹ ਕਿੱਦਾਂ ਅੱਖਾਂ ਚੋਂ ਬਾਹਰ ਨਿਕਲ ਰਿਹਾ ਹੈ ਕਿ ਕਿੱਦਾਂ ਦਾਨੀ ਸੱਜਣ ਆ ਕੇ ਮਦਦ ਕਰਦੇ, ਜਦ ਕਿ ਇੱਕ ਸਮੇਂ ਤੇ ਇਹ ਬਾਬਾ ਜੀ ਕਹਿੰਦੇ ਹਾਲਾਤ ਜਿਹੜੇ ਪਰਿਵਾਰ ਦੇ ਇਦਾਂ ਦੇ ਨਹੀਂ ਸੀ। ਪਹਿਲੇ ਤੁਸੀਂ ਕਿਹੜਾ ਕੰਮ ਕਰਦੇ ਸੀ ਜਵਾਨੀ ਦੇ ਟਾਈਮ?
ਇਹ ਰਾਜਗੀਰੀ ਦਾ।
ਅੱਛਾ, ਮਿਸਤਰੀ ਲੱਗੇ ਸੀ?
ਹਾਂ, ਮਿਸਤਰੀ ਸੀ।
ਅੱਛਾ, ਹੁਣ ਹੁੰਦਾ ਨਹੀਂ ਨਾ, ਹੁਣ ਉਮਰ ਜ਼ਿਆਦਾ ਹੋ ਗਈ।
ਹੁਣ ਤਾਂ ਆਪ ਤੁਰ ਨਹੀਂ ਹੁੰਦਾ ਜੀ। ਕੰਮ ਕੀ ਕਰਨਾ? ਆਹ ਇੱਟਾਂ ਨਹੀਂ ਲਾ ਹੁੰਦੀਆਂ। ਆਹ ਜਾ ਝੋਟਾ ਵਾ, ਇਹ ਕਰਦਾ ਕੱਖ ਨਹੀਂ। ਇੱਕ ਨਾਲ ਕਰੇ।
ਅੱਛਾ, ਤੁਹਾਡਾ ਪੁੱਤਰ ਜਿਹੜਾ ਜਵਾਨ ਹੈ, ਉਹ ਕੁਛ ਨਹੀਂ ਕਰਦਾ?
ਇਹ ਕੰਮ ਨਹੀਂ।
ਅੱਛਾ, ਤੇ ਰੋਟੀ ਪਾਣੀ ਕਿਵੇਂ ਚੱਲਦੀ ਫਿਰ ਤੁਹਾਡੀ?
ਬਸ ਇੱਥੇ ਰੱਬ ਚਲਾਉਂਦੇ ਤਾਂ ਸਰ, ਉਹ ਥੈਲੀ ਆਟੇ ਦੀ ਗਈ। ਇੱਥੇ ਤਾਂ ਇਹ ਬੰਦਾ ਹੈਗਾ ਬਾਲੀ, ਬਾਲੀ, ਬਾਲੀ। ਉਹ ਦੇ ਜਾਂਦਾ।
ਹੋਰ ਕਈ ਦੇ ਜਾਂਦੇ ਆ, ਇੱਕ ਸਾਨੂੰ ਉਹ ਰਾਸ਼ਨ ਕਾਰਡ ਜਿਹਾ, ਉਹ ਆਟਾ ਮਿਲਦਾ। ਬਾਕੀ ਮੈਂ ਲੈ ਆਉਣਾ, 100-200 ਲੈ ਆਉਣਾ, ਚਾਹ ਪਾਣੀ ਚੱਲਦਾ। ਇਹਦੇ ਨਾਲ ਕੋਈ ਮੇਰਾ ਮਤਲਬ ਨਹੀਂ।
ਬਹੁਤ ਮਾੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਕਹਿਣਾ ਸੌਖਾ ਹੈ, ਪਰ ਗਰੀਬੀ 'ਚ ਰਹਿਣਾ ਬਹੁਤ ਔਖਾ ਹੈ। ਬਾਬਾ ਜੀ ਧੰਨ ਨੇ ਜਿਹੜੇ ਇੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਅਪੀਲ ਜ਼ਰੂਰ ਕਰੂੰਗੀ, ਜਿਹੜੇ ਵੀ NGOs ਚਲਾਉਂਦੇ ਨੇ ਜਾਂ ਜਿਹੜੇ ਵੀ ਲੋਕ ਦਾਨੀ ਸੱਜਣ ਨੇ, ਜਿਹੜੇ ਇਹਨਾਂ ਦੀ ਮਦਦ ਕਰ ਸਕਦੇ ਨੇ, ਜ਼ਰੂਰ ਅੱਗੇ ਵੱਧ ਕੇ ਇਹੋ ਜਿਹੇ ਲੋਕਾਂ ਦੀ ਮਦਦ ਜ਼ਰੂਰ ਕਰੋ ਜਿਨ੍ਹਾਂ ਨੂੰ ਸੱਚੀ 'ਚ ਨੀਡ ਹੈ। ਜੇ ਤੁਸੀਂ ਆਪਣੀ NGOs ਨੂੰ ਕਾਮਯਾਬ ਬਣਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਇੱਦਾਂ ਦੇ ਲੋਕਾਂ ਦੀ ਮਦਦ ਕਰੋ ਜਿਹੜੀ ਲਾਹੇ ਵੀ ਲੱਗੇ, ਗੁਰੂ ਸਾਹਿਬ ਦੇ ਕਹਿੰਦੇ ਚਰਨਾਂ 'ਚ ਪ੍ਰਵਾਨ ਵੀ ਹੋਵੇ। ਤੇ ਬਾਬਾ ਜੀ, ਹੁਣ ਮੈਂ ਇਹ ਕਹੂੰਗੀ, ਬਾਕੀ ਜਿਹੜਾ ਇਹ ਪਰਿਵਾਰ, ਆਹ ਜਿਹੜਾ ਕੰਮ ਚੱਲ ਰਿਹਾ ਹੈ, ਭਰਤੀ ਤਾਂ ਪੈ ਗਈ, ਹੁਣ ਪਲਸਤਰ ਕਰਵਾਉਣਾ ਹੈ, ਉਹਦੇ ਲਈ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ, ਬਾਬਾ ਜੀ ਨੂੰ ਕਹਾਂਗਾ ਕਿ ਬਾਬਾ ਜੀ, ਇਹ ਤਾਂ ਚੁਗਲ ਬਹੁਤ ਹੈ। ਇੱਕ ਤਾਂ ਮੇਰਾ ਜਵਾਈ ਹੈ, ਉਹ ਵੀ ਜਿੱਦਾਂ ਮੈਨੂੰ 15,000 ਇਹਨੂੰ ਦੇਣਾ ਸੀ, ਮੇਰੇ ਹੱਥ ਧਰ ਗਏ। ਇਹਨੂੰ ਕਹਿੰਦਾ ਪੈਸਾ ਨਾ ਦੇਈਂ। ਮੈਂ 2000 ਘੱਟ ਵਿੱਚ ਪੱਤੀ ਪਵਾ ਲਈ। 2000 ਮੇਰੇ ਕੋਲ ਪਿਆ। ਮੈਂ ਕਿਹਾ, ਬਾਬਾ ਜੀ ਹੁਣ, ਆਂਹਦਾ ਮੈਂ ਉੱਥੇ ਬੰਦਾ ਭੇਜ ਦੂੰ, ਪਲਸਤਰ ਕਰ ਦੂਗਾ। ਉਹ ਦਿਨ ਜਵਾਈ ਨਾਲ ਮੈਂ ਗੱਲ ਕਰਦਾ ਸੀ, ਉਹ ਕਹਿੰਦਾ, ਬਾਬਾ ਜੀ ਤੇਰੇ ਚੁਗਾਠਾਂ ਵੀ ਲਾਉਣਗੇ। ਕੀ ਪਤਾ ਹੋ ਸਕਦਾ ਉਹਨੇ ਕਹਿ ਤਾ ਹੋਵੇ।
ਬਿਲਕੁਲ।
ਬਾਬਾ ਜੀ, ਉਹ ਤੇ ਪੈਸੇ, ਉਹਨਾਂ ਕੋਲ ਪੈਸੇ ਬਥੇਰੇ, ਉਹ ਆਪ ਲਵਾ ਲੈਣਗੇ। ਪਰ ਬਾਬਾ ਜੀ ਫਿਰ ਮੰਨਣ ਵਾਲੇ ਨਹੀਂ। ਮੇਰੇ ਮੂੰਹ ਤੇ ਆਉਣ ਫਿਰ ਤਾਂ ਠੀਕ ਆ। ਮੈਂ ਕਦੇ ਫੋਨ ਨਹੀਂ ਕੀਤਾ, ਮੇਰਾ ਫੋਨ ਵੀ ਖਰਾਬ ਹੋ ਗਿਆ। ਇਹ ਵੀ ਬਾਤ ਵਾ, ਇਹ ਵੀ ਚੁਗਲੀਆਂ ਲਾਉਂਦਾ।
ਹੁਣ ਤੁਸੀਂ ਕੀ ਕੀ ਚਾਹੁੰਦੇ ਹੋ ਵੀ ਇਸ ਮਕਾਨ ਦਾ ਕੀ ਕੀ ਹੋਵੇ?
ਇਹਦਾ ਪਲਸਤਰ ਹੋ ਜਾਏ, ਫਰਸ਼ ਪੈ ਜਾਏ। ਅੱਛਾ। ਬਾਹਰ ਗੇਟ ਲੱਗ ਹਾਂਜੀ, ਰਹਿਣ ਲਾਇਕ ਬਣ ਜਾਏ।
ਰਹਿਣ ਲਾਇਕ ਬਣ ਜੇ ਮਤਲਬ। ਰਹਿਣ ਲਾਇਕ ਬਣ ਜੇ।
ਮੈਂ ਇੱਥੇ ਇਹ ਐਡੀ ਐਡੀ ਸੀ। ਭਰਤੀ ਪਈ, ਤਾਂ ਇੱਥੇ ਜਾ ਕੇ ਰਿਹਾ। ਅੱਛਾ। ਹੁਣ ਇਹ ਮੈਂ ਇੰਨੀ ਹਿੰਮਤ ਨਹੀਂ ਕਿ ਮੈਂ ਇੱਥੇ ਕੁੱਟ ਸਕਾਂ। ਇਹ ਸਵੇਰੇ ਸੌਂ ਜਾਂਦਾ, ਸ਼ਾਮਾਂ ਤੱਕ।
ਜਵਾਨ ਪੁੱਤਰ ਹੈ ਜਿਹਦਾ, ਜਵਾਨ ਪੁੱਤਰ ਘਰ ਸੁੱਤਾ ਰਹਿੰਦਾ ਹੋਵੇ, ਕੰਮ ਕਰਦਾ ਨਾ ਹੋਵੇ, ਪਿਓ ਦੀ ਹਾਲਤ ਇੱਦਾਂ ਦੀ ਹੋਵੇ, ਤੇ ਤੁਸੀਂ ਆਪ ਸਮਝਦਾਰ ਹੋ, ਪਰਿਵਾਰ ਦੇ ਵਿੱਚ ਕੋਈ ਔਰਤ ਨਾ ਹੋਵੇ ਖਾਸ ਕਰਕੇ, ਤੇ ਉਸ ਪਰਿਵਾਰ ਦਾ ਹਾਲ ਕੀ ਹੋ ਸਕਦਾ, ਇਹੀ ਹੋ ਸਕਦਾ। ਦੇਖ ਸਕਦੇ ਹੋ ਤੁਸੀਂ। ਪਰ ਫਿਰ ਵੀ ਮੈਂ ਪਰਸਨਲੀ ਤੌਰ ਤੇ ਅਪੀਲ ਕਰੂੰਗੀ, ਤੁਸੀਂ ਜ਼ਰੂਰ ਅੱਗੇ ਵਧੋ ਤੇ ਬਾਬਾ ਜੀ ਦੀ ਮਦਦ ਕਰਨ ਲਈ ਅੱਗੇ ਆਓ।
ਲੜਕੀ ਮੇਰੀ ਆ ਛੋਟੀ, ਉਹ ਪਜਾਮੇ ਪਜੂਮੇ ਜਿਹੜੇ ਅੱਜ ਕੱਲ੍ਹ ਵਿਕਦੇ ਆ, ਉਹ ਉੱਥੇ ਲੈ ਜਾਂਦੀ ਆ ਪਿੰਡ ਵਿੱਚ, ਅੱਛਾ। ਨਾਰੰਗਵਾਲ, ਉੱਥੇ ਵੇਚਦੀ ਆ। ਉਹਦਾ ਰੋਟੀ ਬਣ ਜਾਂਦਾ, ਸ਼ਰਾਬ ਪੀਂਦਾ। ਅੱਛਾ। ਆਪਣੀ ਕਮਾਉਂਦਾ ਖਾ ਲੈਂਦਾ, ਬੱਚੇ ਦੋ ਆ। ਉਹਨੇ ਜਿਸ ਤਰ੍ਹਾਂ ਹੁਣ ਤੁਸੀਂ ਜੋ, ਤੁਹਾਨੂੰ ਕੰਮ ਵਾਲੇ ਜੋ, ਤੂੰ ਕਹਿੰਦਾ ਹਾਂ ਵੀ ਰੇਖਾ, ਤੂੰ ਸਾਡੀ ਰੋਟੀ ਬਣਾ ਲੈ, ਬੱਚੇ ਸੰਭਾਲ ਲੈ।
ਉਹ 6000 ਦੇ ਕੇ ਤੂੰ ਲੈ ਲਿਆ ਕਰ, ਤੇਰੇ ਬੱਚੇ ਰੋਟੀ ਖਾਣ, ਤੂੰ ਖਾ। ਉਹ ਇੱਦਾਂ ਕਰ ਰਹੀ ਆ, ਲੋਕਾਂ ਦਾ ਕੰਮ ਕਰ ਰਹੀ ਆ, ਪਜਾਮੇ ਵੇਚਦੀ ਆ। ਉਹਨੇ 2,45,000 ਦਾ ਪਲਾਟ ਲੈ ਲਿਆ ਬਣਿਆ ਬਣਾਇਆ। ਉਹ ਭੈਣ ਜੀ ਆਪਣੇ ਘਰ ਸੁਖੀ ਹੋ ਗਈ। ਇਹ ਜਿਹੜਾ ਨਾ ਐਡਾ ਜਵਾਨ ਹੋ ਕੇ ਪੜ੍ਹਿਆ ਲਿਖਿਆ, ਇਹ ਨਾ ਮੇਰੀ ਕੋਈ ਭੈਣ ਹੈ, ਨਾ ਮੇਰੀ ਮਾਂ, ਨਾ ਮੇਰਾ ਪਿਓ, ਕੋਈ ਰਿਸ਼ਤੇਦਾਰ ਨਹੀਂ। ਇਹਦੇ ਵੱਲ ਤਾਂ ਹੱਥ ਜੋੜੇ ਹੋਏ, ਕੀ ਕਰਾਂ?
ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਵਿਸ਼ੂ ਦੇ ਨਾਲ ਜਸਪ੍ਰੀਤ।